ਆਪਾਂ ਤਾਂ ਆਮ ਇਨਸਾਨ ਹਾਂ, ਆਮ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਉਹਨਾਂ ਬੰਦਿਆਂ ਦਾ ਜ਼ਿਕਰ ਕੀਤਾ ਹੈ ਜਿਹੜੇ ਬਹੁਤ ਪਾਵਰਫੁਲ ਸੀ ਤੇ ਦੁਖੀ ਸੀ। ਇੱਕ ਪੂਰਾ ਸ਼ਲੋਕ ਮੈਂ ਤੁਹਾਨੂੰ ਸੁਣਾਉਣਾ ਹੈ, ਅਰਥ ਤੁਹਾਨੂੰ ਆਪੇ ਸਮਝ ਆਈ ਜਾਣੇ ਜਿਹੜੇ ਸੁਣਦੇ ਨੇ। ਇਹਨੂੰ ਮਹਾਰਾਜ ਨੇ ਕਿਹਾ, ਸ਼ਲੋਕ ਮਹੱਲਾ ਪਹਿਲਾ, ਸਹੰਸਰ ਦਾਨ ਦੇ ਇੰਦਰ ਰੋਆਇਆ। ਦੇਵਤਿਆਂ ਵਿੱਚੋਂ ਇੰਦਰ ਸਭ ਤੋਂ ਵੱਡਾ। ਕਹਿੰਦੇ ਜਦੋਂ ਉਹਦਾ ਸਾਰਾ ਰਾਜ ਸਿੰਘਾਸਣ ਖੁੱਸ ਗਿਆ ਨਾ, ਦਾਨਵਾਂ ਨੇ ਖੋਹ ਲਿਆ, ਉਹ ਵੀ ਰੋਇਆ, ਸੁਖੀ ਨਹੀਂ ਹੋਇਆ। ਪਰਸਰਾਮ ਰੋਵੇ ਘਰ ਆਇਆ। ਪਰਸਰਾਮ ਪਰਸ਼ੂਰਾਮ ਰਿਸ਼ੀ ਹੈ, ਇਹਨੂੰ ਹਿੰਦੂ ਭਗਵਾਨ ਮੰਨਦੇ ਰਹੇ। ਰਾਮ ਵੀ ਉਹ ਤੋਂ ਡਰਦਾ ਰਿਹਾ ਤ੍ਰੇਤੇ 'ਚ ਕਿ ਸ਼ਰਾਪ ਨਾ ਦੇ ਦੇ, ਬੜਾ ਬਲਸ਼ਾਲੀ ਸੀ। ਪਰ ਉਹਦੇ ਕੋਲ ਪਾਵਰ ਸੀ ਕਿ ਉਹ ਬੰਦੇ ਜਿਉਂਦੇ ਕਰ ਸਕਦਾ ਸੀ ਮਰੇ ਹੋਏ। ਉਹ ਜਿੰਨੀ ਕੁ ਸ਼ਕਤੀ ਉਹਦੇ ਕੋਲ ਸੀ, ਇੱਕ ਵਾਰ ਦੋ ਵਾਰ ਵਰਤਣ ਤੋਂ ਬਾਅਦ ਉਹ ਸ਼ਕਤੀ ਖਤਮ ਹੋ ਗਈ। ਉਹਨੂੰ ਵਰ ਸੀ ਕਿ ਤੂੰ ਬੰਦੇ ਜਿਉਂਦੇ ਕਰ ਸਕਦਾ, ਪਰ ਜਿੱਦਣ ਉਹਦਾ ਆਪਣਾ ਪਿਓ ਜਮਦਗਨ ਰਿਸ਼ੀ ਮਾਰਿਆ ਗਿਆ, ਉਹਦੇ ਕੋਲੋਂ ਜਿਉਂਦਾ ਨਹੀਂ ਹੋਇਆ। ਉਹਦੀ ਮਾਂ ਨੇ ਮਿਹਣਾ ਮਾਰ ਕੇ ਕਿਹਾ, ਤੂੰ ਕਾਹਦਾ ਭਗਵਾਨ ਬਣਿਆ ਫਿਰਦਾ, ਇੰਨਾ ਮਾਣ ਕਰਦਾ ਸੀ ਮੈਂ ਬੰਦੇ ਜਿਉਂਦੇ ਕਰ ਦਿੰਦਾ, ਆਪਣਾ ਪਿਓ ਜਿਉਂਦਾ ਕਰ। ਜਦੋਂ ਜਮਦਗਨ ਰਿਸ਼ੀ ਜਿਉਂਦਾ ਨਹੀਂ ਹੋਇਆ ਉਹਦਾ ਪਿਓ, ਉਹਦੀ ਮਾਂ ਨੇ ਮਿਹਣਾ ਮਾਰਿਆ, ਰੋਇਆ ਬੜਾ, ਕਹਿੰਦਾ ਮੇਰੀ ਭਗਤੀ ਨਿਸ਼ਫਲ ਚਲੀ ਗਈ। ਐਡੇ ਵੱਡੇ ਵੱਡੇ ਰਿਸ਼ੀ, ਬੰਦੇ ਜਿਉਂਦੇ ਕਰਨ ਦੀ ਤਾਕਤ। ਪੜੋ, ਸਹੰਸਰ ਦਾਨ ਦੇ ਇੰਦਰ ਰਵਾਇਆ, ਪਰਸਰਾਮ ਰੋਵੇ ਘਰ ਆਇਆ। ਅਜੈ ਸੋ ਰੋਵੇ ਭਿਖਿਆ ਖਾਏ। ਅਜੇ ਇੱਕ ਰਾਜਾ ਸੀ ਸਭ ਤੋਂ ਵੱਡਾ ਦਾਨੀ। ਉਹਨੇ ਇੱਕ ਜੀਵਨ ਦੀ ਚੀਜ਼ ਬਣਾਈ ਸੀ ਵੀ ਸਵੇਰੇ ਮੈਂ ਜਲ ਉਦੋਂ ਗ੍ਰਹਿਣ ਕਰਾਂਗਾ ਜਦੋਂ ਜਿਹੜੇ ਦਰਵਾਜ਼ੇ ਤੇ ਭਿਖਾਰੀ ਖੜੇ ਸਭ ਨੂੰ ਦਾਨ ਦੇ ਦਾਂਗਾ। ਉਹਦੇ ਦਰਵਾਜ਼ੇ ਉੱਤੇ ਸੈਂਕੜੇ ਭਿਖਾਰੀਆਂ ਦੀ ਰੋਜ਼ ਲਾਈਨ ਲੱਗਦੀ ਸੀ। ਸਵੇਰੇ ਉੱਠ ਕੇ ਪਹਿਲਾਂ ਦਾਨ ਕਰਦਾ ਸੀ, ਫਿਰ ਸੁੱਚੇ ਮੂੰਹ ਜਲ ਗ੍ਰਹਿਣ ਕਰਦਾ ਸੀ। ਉਹ ਤੋਂ ਪਹਿਲਾਂ ਨਹੀਂ ਸੀ ਛਕਦਾ। ਉਹਨੂੰ ਦਾਨ ਦੇਣ ਲੱਗੇ ਇੱਕ ਘੰਟਾ ਲੱਗ ਜਾਏ, ਦੋ ਘੰਟੇ। ਪ੍ਰਸਿੱਧ ਹੋ ਗਿਆ ਸਭ ਤੋਂ ਵੱਡਾ ਦਾਨੀ ਅਜੇ ਰਾਜਾ, ਕੁਝ ਖਾਂਦਾ ਨਹੀਂ ਦਾਨ ਕੀਤੇ ਬਿਨਾਂ। ਉਹਨੂੰ ਦਾਨੀ ਹੋਣ ਦਾ ਹੰਕਾਰ ਹੋ ਗਿਆ। ਇੱਕ ਦਿਨ ਕੋਈ ਬੰਦਗੀ ਵਾਲਾ ਸਾਧੂ, ਰੱਬ ਨੇ ਕੁਦਰਤ ਦੀ ਖੇਡ ਖੇਡੀ, ਸ਼ਿਖਰ ਦੁਪਹਿਰੇ ਰਾਜੇ ਨੂੰ ਉਹ ਸਾਧੂ ਮਿਲ ਪਿਆ। ਉਹਨੇ ਕਿਹਾ, ਰਾਜਨ ਕੋਈ ਦਾਨ ਕਰ, ਸੁਣਿਆ ਤੂੰ ਬਹੁਤ ਵੱਡਾ ਦਾਨੀ ਹੈ। ਤੇ ਉਹਦੀ ਹਉਮੈ ਨੂੰ ਚੋਟ ਵੱਜੀ। ਕਹਿੰਦਾ ਤੂੰ ਸੁਣਿਆ ਹੀ ਆ ਅਜੇ, ਤੈਨੂੰ ਪਤਾ ਨਹੀਂ।
ਮੈਂ ਬਹੁਤ ਵੱਡਾ ਦਾਨੀ ਹਾਂ। ਕਹਿੰਦਾ ਰਾਜਨ ਕੋਈ ਦਾਨ ਕਰ। ਉਹ ਕਹਿੰਦਾ ਮੈਂ ਦਾਨ ਸਵੇਰੇ ਸਵੇਰੇ ਕਰਦਾ, ਸੂਰਜ ਚੜ੍ਹਨ ਤੋਂ ਪਹਿਲਾਂ। ਤੇ ਉਹ ਸਾਧੂ ਨੇ ਕਿਹਾ ਫਿਰ ਤੂੰ ਕਾਹਦਾ ਰਾਜਾ ਹੈ? ਰਾਜਾ ਤਾਂ ਉਹ ਹੁੰਦਾ ਜਿਹੜਾ ਜਦੋਂ ਮਰਜ਼ੀ ਦਾਨ ਦੇ ਦੇ, ਤੂੰ ਫਿਰ ਕਾਹਦਾ ਦਾਨੀ ਹੋਇਆ? ਉਹਨੂੰ ਗੁੱਸਾ ਆ ਗਿਆ। ਉਹਨੇ ਆਪਣੇ ਸਿਪਾਹੀ ਨੂੰ ਕਿਹਾ ਘੋੜੇ ਦੀ ਲਿੱਦ ਚੁੱਕ ਕੇ ਇਹਦੀ ਝੋਲੀ ਪਾ ਦੇ। ਉਹਨੇ ਘੋੜੇ ਦੀ ਗੰਦਗੀ ਲਿੱਦ ਚੁੱਕੀ, ਸਾਧੂ ਦੀ ਝੋਲੀ ਪਾ ਦਿੱਤੀ। ਸਾਧੂ ਹੱਸਦਾ ਹੋਇਆ ਚਲਾ ਗਿਆ। ਕਹਿੰਦੇ ਕੁਝ ਸਾਲਾਂ ਬਾਅਦ ਅਜੇ ਰਾਜਾ ਸ਼ਿਕਾਰ ਖੇਡਣ ਜੰਗਲ ਵਿੱਚ ਗਿਆ, ਬੇਹੋਸ਼ ਹੋ ਕੇ ਡਿੱਗ ਪਿਆ। ਸਾਧੂ ਆਇਆ, ਉਹਨੇ ਕਮੰਡਲ ਵਿੱਚੋਂ ਜਲ ਦਾ ਛਿੱਟਾ ਦਿੱਤਾ, ਉਹਨੂੰ ਜਲ ਪਿਲਾਇਆ। ਘੋੜੇ ਤੋਂ ਡਿੱਗਿਆ, ਉਹਦੇ ਸੱਟਾਂ ਲੱਗੀਆਂ, ਉਹਨੂੰ ਸਿਪਾਹੀਆਂ ਦੇ ਸਹਾਰੇ ਪਕੜ ਕੇ ਆਪਣੀ ਕੁੱਲੀ 'ਚ ਲੈ ਗਿਆ। ਜਦੋਂ ਸਾਧੂ ਦੀ ਕੁੱਲੀ 'ਚ ਗਿਆ, ਹੋਸ਼ ਆਈ, ਆਲਾ ਦੁਆਲਾ ਵੇਖਿਆ, ਲਿੱਦ ਦੇ ਢੇਰ ਲੱਗੇ ਹੋਏ। ਉਹ ਪੁੱਛਦਾ, ਇੱਥੇ ਕੋਈ ਹੋਰ ਰਾਜਾ ਰਹਿੰਦਾ? ਉਹਨੇ ਕਿਹਾ ਨਹੀਂ। ਕਹਿੰਦਾ ਫਿਰ ਘੋੜਿਆਂ ਦੀ ਇੰਨੀ ਲਿੱਦ? ਸਾਧੂ ਨੇ ਕਿਹਾ ਰਾਜਨ ਯਾਦ ਕਰ, ਤੂੰ ਮੈਨੂੰ ਕੁਝ ਸਾਲ ਪਹਿਲਾਂ ਘੋੜੇ ਦੀ ਲਿੱਦ ਦਾਨ ਵਿੱਚ ਦਿੱਤੀ ਸੀ, ਦਾਨ ਦਿੱਤਾ ਦਸ ਗੁਣਾ ਫਲਦਾ, ਤੇਰਾ ਦਿੱਤਾ ਦਾਨ ਫਲ ਗਿਆ, ਇਹ ਤੇਰਾ ਹੀ ਦਿੱਤਾ ਦਾਨ ਹੈ। ਉਹਨੇ ਕਿਹਾ ਜੀ ਫਿਰ? ਕਹਿਣ ਲੱਗੇ ਤੈਨੂੰ ਖਾਣਾ ਪੈਣਾ। ਉਹਨੇ ਕਿਹਾ ਮੈਂ ਕਿਵੇਂ ਖਾਵਾਂਗਾ? ਕਹਿਣ ਲੱਗਾ ਵਾਰ-ਵਾਰ ਤੈਨੂੰ ਗੰਦਗੀ ਦਾ ਕੀੜਾ ਬਣਨਾ ਪੈਣਾ, ਜਿੰਨੀ ਦੇਰ ਇਹ ਲਿੱਦ ਮੁੱਕਦੀ ਨਹੀਂ ਤੈਨੂੰ ਕੀੜੇ ਦੀ ਜੂਨ ਵਿੱਚ ਆਉਣਾ ਪੈਣਾ। ਤੁਸੀਂ ਵੇਖੋਗੇ ਗੋਹੇ ਵਿੱਚ ਕੀੜੇ ਪੈਦਾ ਹੁੰਦੇ ਸੀ। ਕਹਿੰਦੇ ਜਿੰਨੀ ਦੇਰ ਤੂੰ ਇਹ ਲਿੱਦ ਨਹੀਂ ਖਤਮ ਹੁੰਦੀ ਨਾ, ਤੈਨੂੰ ਕੀੜਾ ਬਣਨਾ ਪੈਣਾ। ਉਹਨੇ ਕਿਹਾ ਮਹਾਰਾਜ ਮੈਂ ਤਾਂ ਐਡਾ ਵੱਡਾ ਦਾਨੀ। ਕਹਿੰਦੇ ਤੇਰਾ ਦਾਨ ਤਾਂ ਵਿਅਰਥ ਆ, ਜਿਹੜਾ ਤੂੰ ਦਾਨ ਪਹਿਲਾਂ ਦਿੱਤਾ ਉਹ ਤਾਂ ਵਿਅਰਥ ਹੈ। ਉਹਨੇ ਕਿਹਾ ਉਹ ਕਿਵੇਂ? ਕਹਿਣ ਲੱਗੇ ਤੂੰ ਦਾਨ ਦੇ ਕੇ ਹੰਕਾਰ ਕਰਦਾ ਰਿਹਾ, ਇੱਕ ਵੀ ਲੇਖੇ 'ਚ ਨਹੀਂ। ਤੇਰੀ ਹਾਲਤ ਇਸ ਤਰ੍ਹਾਂ ਦੀ ਹੈ ਜਿਵੇਂ ਅੰਨਾ ਬੰਦਾ ਰੱਸੀ ਵੱਟ ਵੱਟ ਕੇ ਪਿੱਛੇ ਸੁੱਟੀ ਗਿਆ, ਪਿੱਛੇ ਬੱਚਾ ਸਾਰੀ ਰੱਸੀ ਖਾ ਗਿਆ, ਸਰਵਾੜ ਮੁੱਕ ਗਿਆ, ਉਹਨੇ ਟੋਹ ਕੇ ਵੇਖਿਆ ਰੱਸੀ ਵੀ ਨਹੀਂ ਰਹੀ। ਕਿਉਂ? ਅੰਨਾ ਸੀ, ਪਿੱਛੋਂ ਬੱਚਾ ਖਾਈ ਗਿਆ। ਏਦਾਂ ਦਾਨ ਪੁੰਨ ਕਰਕੇ ਤੂੰ ਹੰਕਾਰ ਕਰੀ ਗਿਆ, ਤੇਰੇ ਹੰਕਾਰ ਨੇ ਸਾਰਾ ਕੁਝ ਖਤਮ ਕਰ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੇ ਗੁਮਾਨ। ਮਹਾਰਾਜ ਉਹ ਦਾਨ ਸਫਲ ਨਹੀਂ ਹੁੰਦਾ? ਕਹਿੰਦੇ ਨਹੀਂ। ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਇੱਕ ਹਾਥੀ ਏਦਾਂ ਦਾ ਜਾਨਵਰ ਹੈ, ਬਾਕੀ ਲਿਬੜੇ ਹੋਏ ਜਾਨਵਰ ਨਹਾਉਂਦੇ ਨੇ, ਉਹ ਨਹਾ ਕੇ ਲਿਬੜ ਲੈਂਦਾ, ਉੱਪਰ ਚਿੱਕੜ ਪਾ ਲੈਂਦਾ। ਕਹਿੰਦੇ ਏਦਾਂ ਦਾਨ ਪੁੰਨ ਕਰਕੇ ਹੰਕਾਰ ਕਰਨਾ ਹਾਥੀ ਦੇ ਇਸ਼ਨਾਨ ਦਾ ਵਿਅਰਥ, ਏਦਾਂ ਤੇਰਾ ਦਾਨ ਪੁੰਨ ਵਿਅਰਥ। ਸਾਧ ਸੰਗਤ, ਬੰਦਾ katha ਕੀਰਤਨ ਚੰਗੀ ਤਰ੍ਹਾਂ ਸੁਣੇ ਨਾ ਸੁਣੇ, ਜਦੋਂ ਉਹਦਾ ਨਾਮ ਬੋਲਿਆ ਜਾਂਦਾ ਉਦੋਂ ਸੁਚੇਤ ਹੁੰਦਾ ਹੈ।
ਵੀ ਹਾਂ ਬਈ ਮੇਰਾ ਨਾਮ ਬੋਲਿਆ। ਤੁਸੀਂ ਪਿੰਡਾਂ 'ਚੋਂ ਆਏ ਹੋ, ਤੁਹਾਨੂੰ ਪਤਾ ਹੈ ਉੱਥੇ ਲੋਕ ਜਦੋਂ ਕਿਤੇ ਗੁਰਪੁਰਬ ਮਨਾਉਣਾ, ਹੁਣ ਤਾਂ ਉਹ ਚੀਜ਼ ਬੰਦ ਹੋ ਗਈ, ਅੱਗੇ ਲਿਸਟ ਪੜ੍ਹੀ ਜਾਂਦੀ ਸੀ, ਫਲਾਨਾ ਸਿੰਘ ਸਾਨੂੰ ਫਲਾਨਾ ਸਿੰਘ ਪੰਜ ਸੌ ਰੁਪਈਏ, ਫਲਾਨਾ ਸਿੰਘ ਸਾਨੂੰ ਫਲਾਨਾ ਸਿੰਘ ਦੋ ਸੌ ਰੁਪਈਏ। ਜੇ ਕਿਸੇ ਦਾ ਰਹਿ ਜਾਏ ਨਾ ਤਾਂ ਉਹ ਕੜਾਹ ਪ੍ਰਸ਼ਾਦ ਵਰਤਾਉਂਦਿਆਂ ਰੌਲਾ ਪਾ ਲੈਂਦਾ ਸੀ, ਚੋਰ ਇਕੱਠੇ ਹੋਏ ਆ, ਖਾ ਗਏ ਹੋਏ, ਸਾਡੇ ਪੈਸੇ ਨਹੀਂ ਬੋਲੇ। ਉਹਨੂੰ ਪੁੱਛੇ ਤਿੰਨ ਦਿਨ ਅਖੰਡ ਪਾਠ ਸਾਹਿਬ ਚੱਲਿਆ, ਤੁਸੀਂ ਪੰਜ ਸੌ ਵਿੱਚ ਪੰਜਾਂ ਜੀਆਂ ਨੇ ਤਿੰਨ ਦਿਨ ਲੰਗਰ ਛਕਿਆ, ਪਰ ਨਾਮ ਫਿਰ ਸਾਡਾ ਬੋਲੋ, ਫਿਰ ਵੀ ਸਾਡਾ ਨਾਮ ਬੋਲੋ। ਇੱਕ ਬਜ਼ੁਰਗ ਨੇ ਮੇਰੀ katha ਤੋਂ ਬਾਅਦ ਭੋਗ ਤੇ ਉਹ ਸੈਕਟਰੀ ਨੇ ਨਾਮ ਸੁਣਾਏ ਤੇ ਉਹ ਬਜ਼ੁਰਗ ਬੋਲਣ ਲੱਗ ਪਿਆ, ਕਹਿੰਦਾ ਚੋਰ ਇਕੱਠੇ ਹੋਏ ਆ। ਉਹ ਕਹਿੰਦਾ ਬਾਪੂ ਜੀ ਕੀ ਗੱਲ? ਕਹਿੰਦਾ ਤੂੰ ਨਾਂ ਨਹੀਂ ਬੋਲਿਆ ਸਾਡਾ, ਮੇਰੇ ਮੁੰਡੇ ਨੇ ਬਾਹਰੋਂ ਪੈਸੇ ਘੱਲੇ, ਤੂੰ ਨਾਂ ਨਹੀਂ ਬੋਲਿਆ। ਤਾਂ ਸੈਕਟਰੀ ਕਹਿੰਦਾ ਬਾਪੂ ਜੀ ਤੁਹਾਡੇ ਮੁੰਡੇ ਨੇ ਫੋਨ ਕਰਕੇ ਕਿਹਾ ਕਿ ਸਾਡਾ ਨਾਂ ਨਹੀਂ ਲੈਣਾ, ਗੁਪਤ ਲਿਖ ਲਓ। ਕਹਿੰਦਾ ਮੈਂ ਗੁਪਤ ਦਾਨ ਬੋਲਿਆ ਨਹੀਂ, ਇੱਕੀ ਹਜ਼ਾਰ ਰੁਪਈਆ ਗੁਪਤ ਦਾਨ ਉਹ ਤੇਰੇ ਮੁੰਡੇ ਦਾ ਹੀ ਹੈ। ਕਹਿੰਦਾ ਅੱਛਾ, ਉਹਨੇ ਕਿਹਾ ਸੀ ਗੁਪਤ ਲਿਖ ਲਓ। ਕਹਿੰਦਾ ਹਾਂ। ਕਹਿੰਦਾ ਫਿਰ ਤੂੰ ਗੁਪਤੇ ਕਹਿੰਦਾ ਵੀ ਅਮਰਜੀਤ ਸਿੰਘ ਸਾਨੂੰ ਸੋਹਣ ਸਿੰਘ ਗੁਪਤ ਦਾਨ ਇੱਕੀ। ਉਹ ਕਹਿੰਦਾ ਫਿਰ ਨਾਮ ਗੁਪਤ ਕਾਹਦਾ ਰਹਿ ਗਿਆ, ਫਿਰ ਤਾਂ ਬੋਲ ਹੋ ਗਿਆ। ਕਹਿੰਦਾ ਚੱਲ ਤੂੰ ਗੁਪਤੇ ਕਹਿ ਦਿੰਦਾ ਵੀ ਗੁਪਤ ਦਾਨ ਅਮਰਜੀਤ ਸਿੰਘ ਸਾਨੂੰ ਸੋਹਣ ਸਿੰਘ ਇੱਕੀ ਹਜ਼ਾਰ ਰੁਪਈਆ। ਕਹਿੰਦਾ ਫਿਰ ਤਾਂ ਬੋਲ ਹੋ ਗਿਆ ਨਾਮ। ਕਹਿਣ ਤੋਂ ਭਾਵ ਕੀਰਤਨ katha ਨਹੀਂ ਇੰਨਾ ਯਾਦ ਜਿੰਨਾ ਬੰਦਾ ਕਹਿੰਦਾ ਮੇਰਾ ਨਾਮ ਯਾਦ ਹੋਣਾ ਚਾਹੀਦਾ। ਔਰ ਸਾਧ ਸੰਗਤ ਤੋਂ ਦਾਨ ਵਿਅਰਥ ਹੋ ਜਾਂਦਾ ਜੇ ਇੱਛਾ ਨਾਮ ਸੁਣਨ ਦੀ, ਦਾਨ ਵਿਅਰਥ। ਜਿਵੇਂ ਹਾਥੀ ਦਾ ਇਸ਼ਨਾਨ ਵਿਅਰਥ, ਏਦਾਂ ਬੰਦੇ ਦਾ ਦਾਨ ਵਿਅਰਥ ਜੇ ਉਹ ਹਉਮੈ ਕਰਕੇ ਕਵੇ ਮੇਰਾ ਨਾਮ ਬੋਲੋ। ਪੜੋ ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੇ ਗੁਮਾਨ, ਨਾਨਕ ਨੇ ਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਉਹ ਸਾਧੂ ਬੋਲਿਆ, ਕਹਿੰਦਾ ਜੇ ਰਾਜਾ ਤੇਰਾ ਦਾਨ ਵਿਅਰਥ ਆ, ਜਿਹੜਾ ਤੂੰ ਲਿੱਦ ਮੈਨੂੰ ਭਾਈ ਨਾ ਇਹ ਵਧਿਆ ਹੋਇਆ, ਇਹ ਖਾਣਾ ਪੈਣਾ। ਉਹਦਾ ਮਾਣ ਟੁੱਟ ਗਿਆ। ਉਹਨੇ ਹੱਥ ਜੋੜ ਕੇ ਕਿਹਾ ਮਹਾਰਾਜ ਇਹਦਾ ਨਿਬੇੜਾ ਹੋ ਸਕਦਾ? ਕਹਿੰਦੇ ਹੋ ਸਕਦਾ। ਕਹਿੰਦੇ ਕਿਵੇਂ? ਕਹਿੰਦੇ ਜਿੰਨੀ ਤੂੰ ਹਉਮੈ ਵਿੱਚ ਸੋਭਾ ਇਕੱਠੀ ਕੀਤੀ ਨਾ ਦੁਨੀਆ ਚੋਂ, ਇੰਨੀ ਤੇਰੀ ਨਿੰਦਿਆ ਹੋਵੇ, ਫਿਰ ਤੇਰਾ ਇਹ ਲੇਖਾ ਮੁੱਕ ਜਾਣਾ। ਝੂਠਾ ਮੂਠਾ ਲੋਕਾਂ ਵਿੱਚ ਤੇਰੀ ਨਿੰਦਿਆ ਹੋਵੇ, ਤੂੰ ਸੱਚਾ ਹੋਵੇਂ, ਲੋਕ ਤੇਰੀ ਨਿੰਦਿਆ ਕਰਨ, ਫਿਰ ਤੇਰੀ ਮੈਲ ਉਤਰਨੀ ਹੈ। ਕਿਉਂਕਿ ਨਿੰਦਕ ਹਮਰੇ ਕੱਪੜੇ ਧੋਈ, ਕੋਈ ਕਿਸੇ ਦੀ ਨਿੰਦਿਆ ਕਰੇ ਉਹ ਨਿੰਦਿਆ ਕਰਨ ਵਾਲਾ ਉਹਦੀ ਮੈਲ ਖਾ ਜਾਂਦਾ ਹੈ।
ਉਹਦੀ ਨਿੰਦਿਆ ਹੋਣ ਲੱਗ ਪਈ। ਉਹ ਜਾਣ ਬੁੱਝ ਕੇ ਝੂਠਾ ਡਰਾਮਾ ਕਰੇ, ਦਿਨੇ ਲੋਕਾਂ ਕੋਲੋਂ ਚੀਜ਼ਾਂ ਖੋਹ ਲਵੇ, ਰਾਤ ਨੂੰ ਉਹਨਾਂ ਦੇ ਘਰ ਪਹੁੰਚਾ ਦੇ। ਲੋਕੀ ਨਿੰਦਿਆ ਕਰਨ, ਰਾਜਾ ਪਾਪੀ ਹੋ ਗਿਆ, ਬੇਈਮਾਨ ਹੋ ਗਿਆ, ਸ਼ਰਾਬੀ ਹੋਣ ਦਾ ਢੋਂਗ ਕਰੇ। ਕੁਝ ਮਹੀਨਿਆਂ ਬਾਅਦ ਗਿਆ, ਸੱਚਮੁੱਚ ਉਹ ਚੀਜ਼ਾਂ ਘਟ ਗਈਆਂ, ਕਰਮ ਕੱਟੇ ਗਏ। ਇੱਕ ਬੁੱਕ ਲਿੱਦ ਦਾ ਰਹਿ ਗਿਆ। ਕਹਿੰਦਾ ਜੀ ਇਹ ਥੋੜ੍ਹਾ ਜਿਹਾ ਰਹਿ ਗਿਆ। ਕਹਿੰਦੇ ਤੇਰਾ ਹੀ ਦਿੱਤਾ ਦਾਨ ਹੈ, ਇਹ ਤੈਨੂੰ ਹੀ ਖਾਣਾ ਪੈਣਾ, ਤੈਨੂੰ ਇੱਕ ਜਨਮ ਕੀੜੇ ਦਾ ਲੈਣਾ ਹੀ ਪੈਣਾ, ਜਾਂ ਇਸੇ ਜਨਮ ਵਿੱਚ ਖਾ। ਤਾਂ ਉਹ ਅਜੇ ਰਾਜਾ ਐਡਾ ਵੱਡਾ ਦਾਨੀ, ਕਹਿੰਦਾ ਜੀ ਇਹਦਾ ਵੀ ਕੋਈ ਨਵੇੜਾ ਹੋ ਜਾਏ। ਸਾਧੂ ਕਹਿੰਦਾ ਹਾਂ ਹੋ ਸਕਦਾ ਹੈ। ਪਤਾ ਕਿਵੇਂ? ਕੋਈ ਨਾਮ ਜਪਣ ਵਾਲਾ ਤੇਰੀ ਨਿੰਦਿਆ ਕਰੇ, ਫਿਰ ਇਹ ਚੀਜ਼ ਵੀ ਖਤਮ ਹੋ ਜਾਏ। ਪਰ ਨਾਮ ਜਪਣ ਵਾਲੇ ਨਿੰਦਿਆ ਕਰਦੇ ਨਹੀਂ। ਕਹਿੰਦਾ ਜੀ ਦੱਸੋ ਕੋਈ ਨਾਮ ਜਪਣ ਵਾਲਾ ਹੋਵੇ ਜਿਹੜਾ ਮੇਰੀ ਨਿੰਦਿਆ ਕਰੇ। ਸਾਧੂ ਨੇ ਕਿਹਾ ਤੇਰੇ ਰਾਜ ਵਿੱਚ ਇੱਕ ਬਜ਼ੁਰਗ ਮਾਈ ਰਹਿੰਦੀ ਹੈ, ਲਹਿੰਦੇ ਪਾਸੇ ਵਸਦੀ ਹੈ, ਗਰੀਬਣੀ ਬੜੀ ਹੈ, ਭਗਤੀ ਬਹੁਤ ਹੈ। ਜੇ ਕਿਤੇ ਉਹਨੇ ਜ਼ਬਾਨ ਤੋਂ ਤੈਨੂੰ ਮਾੜਾ ਕਹਿ ਦਿੱਤਾ ਨਾ, ਤੇਰਾ ਕਰਮ ਖਤਮ ਹੋ ਜਾਣਾ। ਉਹ ਕਿਤੇ ਤੈਨੂੰ ਆਪਣੀ ਜ਼ਬਾਨ ਤੋਂ ਤੈਨੂੰ ਮਾੜਾ ਕਹਿ ਦੇ, ਤੇਰਾ ਬਚਾਅ ਹੋ ਜਾਣਾ। ਉਹਦੀ ਬਸਤੀ ਵਿੱਚ ਚਲਾ ਗਿਆ, ਜਾਣ ਬੁੱਝ ਕੇ ਸ਼ਰਾਬੀ ਹੋਣ ਦਾ ਢੋਂਗ ਕੀਤਾ, ਉਹਦੇ ਗਰੀਬਣੀ ਦੇ ਟੁੱਟੇ ਜਿਹੇ ਦਰਵਾਜ਼ੇ ਵਿੱਚ ਲੱਤਾਂ ਮਾਰਨ ਲੱਗ ਪਿਆ। ਲੋਕੀ ਕਹਿੰਦੇ ਦੇਖੋ ਰਾਜਾ ਮੂਰਖ ਹੋਇਆ, ਗਰੀਬਣੀ ਮਾਈ ਹੈ ਵਿਚਾਰੀ, ਉਹਦੇ ਦਰਵਾਜ਼ੇ ਭੰਨਦਾ ਹੈ। ਕਿੰਨੇ ਚਿਰ ਬਾਅਦ ਮਾਈ ਨੇ ਟੁੱਟਿਆ ਜਿਹਾ ਦਰਵਾਜ਼ਾ ਖੋਲ੍ਹਿਆ। ਰਾਜਾ ਮੂਹਰੇ ਖੜ੍ਹਾ, ਉਹਦੇ ਮਨ 'ਚ ਆਇਆ ਹੁਣੇ ਕੁਝ ਤਾਂ ਕਹੂਗੀ ਨਾ ਜ਼ਬਾਨ ਤੋਂ, ਨਾਮ ਜਪਣ ਵਾਲੀ ਹੈ, ਬੰਦਗੀ ਵਾਲੀ ਹੈ, ਸਿਮਰਨ ਕਰਦੀ ਹੈ, ਜਿਹਨੇ ਮੈਨੂੰ ਕਹਿ ਦਿੱਤਾ ਨਾ ਰਾਜਾ ਤੂੰ ਮਾੜਾ ਕਰ ਰਿਹਾ, ਪਾਪ ਕਰ ਰਿਹਾ, ਮੇਰਾ ਉਹ ਪਾਪ ਬਖਸ਼ਿਆ ਜਾਣਾ। ਪਰ ਜਦੋਂ ਮਾਈ ਨੇ ਦਰਵਾਜ਼ਾ ਖੋਲ੍ਹਿਆ ਨਾ, ਉਹ ਬੁੱਢੜੀ ਮਾਈ ਨੇ ਦਰਵਾਜ਼ਾ ਖੋਲ੍ਹਦਿਆਂ ਸਾਰ ਕਿਹਾ, ਰਾਜਨ ਅਜੇ ਰਾਜਾ ਜਾ ਚਲਾ ਜਾ, ਤੇਰੇ ਹਿੱਸੇ ਦੀ ਲਿੱਦ ਮੈਂ ਨਹੀਂ ਉਹ ਖਾਣੀ, ਤੈਨੂੰ ਹੀ ਖਾਣੀ ਪੈਣੀ, ਮੈਂ ਤੇਰੀ ਨਿੰਦਿਆ ਨਹੀਂ ਕਰਨੀ। ਚਲਾ ਗਿਆ। ਉਸੇ ਜਨਮ ਵਿੱਚ ਉਹਨੂੰ ਆਪਣਾ ਕਰਮ ਭੋਗਣਾ ਪਿਆ, ਲਿੱਦ ਖਾਣੀ ਪਈ, ਰੋਇਆ ਕਿ ਆ ਕੁਝ ਹੈ। ਅਜੇ ਸੋ ਰੋਵੇ ਭਿਖਿਆ ਖਾਏ, ਐਸੀ ਦਰਗਾਹ ਮਿਲੇ ਸਜਾਏ। ਰੋਵੇ RAM ਨਿਕਾਲਾ ਭਇਆ। ਤ੍ਰੇਤੇ ਦਾ ਅਵਤਾਰ ਸੀ ਰਾਮਚੰਦਰ, ਸੀਤਾ ਲక్ష్ਮਣ ਵਿਛੜ ਗਏ, ਰੋਇਆ ਜੰਗਲ ਵਿੱਚ, ਬਨਵਾਸ ਵਿੱਚ, ਉਹਨੂੰ ਵੀ ਦੁੱਖ ਭੋਗਣੇ ਪਏ। ਅਜੈ ਸੋ ਰੋਵੇ ਭਿਖਿਆ ਖਾਏ, ਪੜੋ ਐਸੀ ਦਰਗਾਹ ਮਿਲੇ ਸਜਾਏ। ਰੋਵੇ RAM ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਰੋਵੇ ਦੈਂਸਰ ਲੰਕ ਗਵਾਏ। ਦੈਂਸਰ ਰਾਵਣ, ਉਹਦੇ ਦਸ ਸਿਰ ਲਾ ਕੇ ਨਾ ਲੋਕੀ ਅਜੇ ਵੀ ਦੁਸਹਿਰੇ ਨੂੰ ਅੱਗ ਲਾਈ ਜਾਂਦੇ। ਰਾਵਣ ਦੇ ਦਸ ਸਿਰ ਨਹੀਂ ਸੀ, ਹੈ ਉਹ ਬੰਦਾ ਹੀ ਸੀ।
ਪਰ ਉਹਦੇ ਕੋਲ ਦਸ ਸਿਰਾਂ ਜਿੰਨਾ ਦਿਮਾਗ ਸੀ ਉਸ ਬੰਦੇ ਦਾ। ਜਿੰਨਾ ਦਸ ਸਿਰਾਂ ਵਿੱਚ ਦਿਮਾਗ ਹੁੰਦਾ, ਇੰਨਾ ਉਹਦਾ ਇਕੱਲੇ ਦਾ ਦਿਮਾਗ ਸੀ। ਉਹਨੇ ਚਾਰ ਵੇਦ ਮੂੰਹ ਜ਼ਬਾਨੀ ਯਾਦ ਕੀਤੇ ਹੋਏ ਸੀ, ਤਾਂਹੀਓ ਉੱਤੇ ਸ਼ਿਵ ਖੁਸ਼ ਹੋ ਗਿਆ, ਤਾਂ ਹੀ ਉਹਨੂੰ ਸੋਨੇ ਦੀ ਲੰਕਾ ਮਿਲੀ। ਐਡਾ ਵੱਡਾ ਸੋਨੇ ਦੀ ਲੰਕਾ ਦਾ ਰਾਜ ਮਿਲਿਆ। ਕਿਉਂ? ਉਹਦਾ ਦਸਾਂ ਸਿਰਾਂ ਜਿੰਨਾ ਦਿਮਾਗ ਸੀ, ਉਹਨੇ ਚਾਰ ਵੇਦ ਮੂੰਹ ਜ਼ਬਾਨੀ ਯਾਦ ਕਰ ਲਿਆ, ਤਪ ਕੀਤਾ, ਤਾਂ ਉਹਨੂੰ ਦੈਂਸਰ ਕਹਿੰਦੇ। ਹੋਰ ਉਹਦੇ ਦਸ ਸਿਰ ਨਹੀਂ ਸੀ, ਹੈ ਬੰਦਾ ਹੀ ਸੀ ਉਹ, ਪਰ ਉਹਨੂੰ ਵੀ ਰੋਣਾ ਪਿਆ। ਜਿਹਦਾ ਦਸ ਬੰਦਿਆਂ ਦਸ ਸਿਰਾਂ ਜਿੰਨਾ ਦਿਮਾਗ ਸੀ ਨਾ, ਉਹ ਵੀ ਬੰਦਾ ਰੋਇਆ। ਉਹ ਸੱਜਣੋਂ, ਕਿਸੇ ਕੋਲ ਸੋਨੇ ਦੇ ਗਹਿਣੇ ਹੋਣ ਉਹ ਬੰਦਾ ਸੁਖੀ ਸਮਝਦਾ, ਸੋਨੇ ਦੇ ਭਾਂਡਿਆਂ 'ਚ ਰੋਟੀ ਖਾਵੇ ਉਹ ਸੁਖੀ ਸਮਝਦਾ। ਉਹਦੀ ਤਾਂ ਲੰਕਾ ਸੋਨੇ ਦੀ ਸੀ, ਪਰ ਪਾਤਸ਼ਾਹ ਨੇ ਕਿਹਾ ਸੁਖੀ ਨਹੀਂ ਹੋਇਆ, ਦੁਖੀ ਹੋ ਗਿਆ। ਕਿਉਂ ਜੀ? ਨਾਮ ਨਹੀਂ ਜਪਿਆ। ਲੰਕਾ ਗੱਡ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਇਹਨੂੰ ਮਹਾਰਾਜ ਕਹਿੰਦੇ ਰੋਵੇ ਦੈਂਸਰ ਲੰਕ ਗਵਾਏ, ਜਿਨ ਸੀਤਾ ਆਂਧੀ ਡੋਰ ਆਏ। ਉਹ ਤੋਂ ਗਲਤੀ ਹੋ ਗਈ, ਉਹਨੇ ਸੀਤਾ ਹਰਨ ਕਰ ਲਈ। ਇੱਕ ਗੱਲ ਇੱਕ ਦਿਨ ਬਹੁਤ ਪਿਆਰੀ ਮੈਂ ਪੜ੍ਹੀ, ਕਹਿੰਦੇ ਜੇ ਵੱਡੇ ਤੋਂ ਵੱਡਾ ਗੁਨਾਹ ਬੰਦੇ ਦਾ ਬਖਸ਼ਿਆ ਜਾ ਸਕਦਾ ਹੈ, ਤਾਂ ਉਸ ਵਕਤ ਰਾਮ ਜਿਹੜਾ ਸੀ ਉਹ ਤ੍ਰੇਤੇ ਦਾ ਅਵਤਾਰ ਸੀ, ਰਾਵਣ ਦੀ ਗਲਤੀ ਨਹੀਂ ਸੀ ਬਖਸ਼ ਸਕਦਾ? ਬਖਸ਼ ਸਕਦਾ ਸੀ। ਰਾਵਣ ਦੀ ਗਲਤੀ ਮਾਫ ਕੀਤੀ ਜਾ ਸਕਦੀ ਸੀ ਰੱਬ ਵੱਲੋਂ। ਜਿਹੜਾ ਪਾਪ ਰਾਵਣ ਨੇ ਕੀਤਾ ਉਹ ਪਛਤਾਵਾ ਕਰੇ ਤੇ ਬਖਸ਼ਿਆ ਜਾ ਸਕਦਾ ਸੀ, ਪਰ ਉਹ ਬਖਸ਼ਿਆ ਪਤਾ ਕਿਉਂ ਨਹੀਂ ਗਿਆ? ਮੂਰਖ ਕਿਉਂ ਅਖਵਾਇਆ? ਉਹਨੇ ਇਕੱਲੇ ਇਨਸਾਨੀ ਜਾਮੇ ਵਿੱਚ ਪਾਪ ਨਹੀਂ ਕੀਤਾ, ਉਹਨੇ ਸੀਤਾ ਦਾ ਹਰਨ, ਹਾਂ ਕਿਸੇ ਨਾਲ ਝਗੜਾ ਹੋਇਆ ਤਾਂ ਸਿੱਧਾ ਊਂ ਉਹਦੇ ਨਾਲ ਲੜਦਾ, ਬਖਸ਼ਿਆ ਜਾਣਾ ਸੀ, ਪਰ ਉਹਨੇ ਸਾਧੂ ਦਾ ਭੇਖ ਧਾਰਨ ਕਰਕੇ ਸੀਤਾ ਦਾ ਹਰਨ ਕੀਤਾ। ਜਦੋਂ ਕੋਈ ਸਾਧੂ ਦਾ ਭੇਖ ਧਾਰਨ ਕਰਕੇ ਪਾਪ ਕਰਦਾ, ਉਹ ਨਹੀਂ ਬਖਸ਼ਿਆ ਜਾਂਦਾ। ਆਮ ਬੰਦਾ ਬਖਸ਼ਿਆ ਜਾਂਦਾ, ਆਪਣੇ ਆਮ ਬੰਦੇ ਤੋਂ ਗਲਤੀ ਹੋ ਜਾਏ ਗੁਰੂ ਬਖਸ਼ ਦਿੰਦਾ। ਜਦੋਂ ਕੋਈ ਗੁਰੂ ਵਾਲੇ ਸਿੱਖ ਦਾ ਭੇਖ ਪਾ ਕੇ ਪਾਪ ਕਰੇ, ਉਹਨੂੰ ਨਹੀਂ ਗੁਰੂ ਬਖਸ਼ਦਾ। ਕਿਉਂ? ਕਹਿੰਦੇ ਭਾਈ ਤੂੰ ਭੇਖ ਦੀ ਬੇਅਦਬੀ ਕੀਤੀ ਹੈ, ਹੁਣ ਚੰਗੇ ਬੰਦਿਆਂ ਦਾ ਵੀ ਵਿਸ਼ਵਾਸ ਉੱਠ ਜਾਏਗਾ ਲੋਕਾਂ ਦੇ ਮਨਾਂ 'ਚੋਂ, ਚੰਗਿਆਂ ਦਾ ਵੀ। ਅੱਜ ਜਿੰਨਾ ਜਲੂਸ ਸਿੱਖ ਕੌਮ ਦਾ ਕਲੇਸ਼ ਬੁੱਕ ਉੱਤੇ ਸਿੱਖਾਂ ਨੇ ਆਪ ਕੱਢਿਆ ਹੋਇਆ, ਉਹਨਾਂ ਹੋਰ ਕੋਈ ਵੀ ਨਹੀਂ ਕੱਢ ਰਿਹਾ, ਆਪੇ ਹੀ। ਹਿੰਦੂ ਥੋੜ੍ਹੀ ਤੁਹਾਡੀ ਫੇਸਬੁੱਕ ਚਲਾਉਂਦੇ ਆ, ਸਿੱਖ ਹੀ ਚਲਾਉਂਦੇ ਨੇ, ਸਿੱਖ ਹੀ ਇੱਕ ਦੂਜੇ ਦੀ ਬੇਇੱਜ਼ਤੀ ਕਰ ਰਹੇ ਆਪੇ ਹੀ। ਮੈਂ ਤੇ ਬੜਾ ਹੈਰਾਨ ਹੋਇਆ, ਨੀਂਦ ਤਾਂ ਸਿਆਣੇ ਕਹਿੰਦੇ ਰੋਡਾਂ ਤੇ ਵੀ ਆ ਜਾਂਦੀ, ਕੰਡਿਆਂ ਤੇ ਵੀ ਆ ਜਾਂਦੀ ਹੈ, ਸੂਲੀ ਤੇ ਵੀ ਆ ਜਾਂਦੀ, ਨੀਂਦ ਇੰਨੀ ਤਾਕਤਵਰ ਹੈ। ਤੁਸੀਂ ਵੇਖੋ ਕਈ ਵਾਰ ਬੰਦੇ ਦੇ ਵੱਸ ਨਹੀਂ ਗੱਡੀ ਚਲਾਉਂਦਿਆਂ ਨੀਂਦ ਆ ਜਾਂਦੀ। ਨੀਂਦ ਜਿਹੜੀ ਹੈ ਉਹ ਬਹੁਤ ਬਲਵਾਨ ਹੈ ਸਰੀਰ ਵਿੱਚ। ਅੱਛਾ, ਪਾਠ ਕਰਦੇ ਆ ਅਖੰਡ ਪਾਠੀ ਨੂੰ ਨੀਂਦ ਆ ਗਈ, ਉਹਨੇ ਰੌਲਾਂ ਜ਼ਿਆਦਾ ਲਾਈਆਂ ਹੋਣਗੀਆਂ, ਦੋ ਦੋ ਪਾਠੀ, ਤਿੰਨ ਤਿੰਨ ਪਾਠੀ ਅਖੰਡ ਪਾਠ ਸਾਹਿਬ ਕਰੀ ਜਾਂਦੇ ਆ। ਜਦੋਂ ਚੌਂ ਘੰਟਿਆਂ ਬਾਅਦ ਫਿਰ ਬਹਿ ਜਾਣਾ, ਚੌਂ ਘੰਟਿਆਂ ਬਾਅਦ ਫਿਰ ਪਾਠ ਤੇ ਬਹਿਣਾ। ਅਕਸਰ ਸਰੀਰ ਹੈ, ਇਹਨੂੰ ਨੀਂਦ ਆ ਗਈ, ਉਹਨੂੰ ਨੀਂਦ ਆ ਗਈ, ਉਹ ਸੌਂ ਗਿਆ। ਉਹਨੂੰ ਕਿਸੇ ਨੇ ਆ ਕੇ ਉਠਾਇਆ। ਪਹਿਲੀ ਗੱਲ ਕੋਈ ਸੇਵਾਦਾਰ ਹਾਜ਼ਰ ਨਹੀਂ। ਅੱਛਾ, ਉਹ ਵੀਡੀਓ ਕਿਹਨੇ ਬਣਾਈ? ਕਿਸੇ ਹਿੰਦੂਆਂ ਨੇ ਆ ਕੇ ਤੁਹਾਡੇ ਗੁਰਦੁਆਰੇ 'ਚ ਵੀਡੀਓ ਬਣਾ ਲਈ ਵੀ ਪਾਠੀ ਸੁੱਤਾ ਪਿਆ? ਆਪੇ ਹੀ ਬਣਾਈ, ਆਪੇ ਹੀ ਵਾਇਰਲ ਕੀਤੀ, ਆਪੇ ਬੇਇੱਜ਼ਤੀ ਤੇ ਆਪਣੀ ਆਪੇ ਹੀ ਬੇਇੱਜ਼ਤੀ ਕਰ ਰਹੇ। ਹਾਂ ਠੀਕ ਹੈ, ਉਹਨਾਂ ਤੇ ਸਖਤੀ ਹੋਣੀ ਚਾਹੀਦੀ ਹੈ ਭਾਈ, ਦੋ ਬੰਦੇ ਅਖੰਡ ਪਾਠ ਨਹੀਂ ਕਰ ਸਕਦੇ, ਘੱਟੋ ਘੱਟ ਚਾਰ ਸਿੰਘ ਚਾਹੀਦੇ ਆ, ਅੱਠ ਘੰਟੇ ਵਿੱਚ ਆਰਾਮ ਹੋਣਾ ਚਾਹੀਦਾ, ਫਿਰ ਪਾਠ ਹੁੰਦਾ। ਔਰ ਸਾਹਮਣੇ ਬੈਠਣ ਸੇਵਾਦਾਰ, ਕੋਈ ਬੋਲ ਕੇ ਸੁਣੇ ਪਾਠ। ਪਰ ਇਹ ਕੀ ਵੀ ਉਹ ਪਾਠੀ ਸੌਂ ਗਿਆ, ਕਿਸੇ ਹਿੰਦੂ ਨੇ ਆ ਕੇ ਤੁਹਾਡੇ ਗੁਰਦੁਆਰੇ 'ਚ ਵੀਡੀਓ ਨਹੀਂ ਬਣਾਈ, ਆਪੇ ਹੀ ਵੀਡੀਓ ਬਣਾਈ ਸੁੱਤੇ ਦੀ, ਆਪੇ ਵਾਇਰਲ ਕੀਤੀ, ਆਪੇ ਲੋਕਾਂ ਤੋਂ ਲਾਹਨਤਾਂ ਖੱਟੀਆਂ। ਅਸੀਂ ਆਪੇ ਹੀ ਆਪਣਾ ਜਲੂਸ ਕੱਢਿਆ, ਕੋਈ ਵੀ ਨਹੀਂ ਕਰ ਰਿਹਾ।